ਸ਼ਹਿਰ ਧਾਰੀਵਾਲ ਵਿਖੇ ਮਾਹੌਲ ਬਣ ਗਿਆ ਹੈ ਰਾਮਮਈ। ਸ਼ਹਿਰ ਧਾਰੀਵਾਲ ਤਾਂ ਰਾਤ ਦੇ ਸਮੇਂ ਬੇਸ਼ੱਕ ਬਹੁਤ ਜ਼ਿਆਦਾ ਸਰਦੀ ਪੈ ਰਹੀ ਹੈ, ਪਰ ਇਸ ਦੇ ਬਾਵਜੂਦ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸ਼ਹਿਰ ਧਾਰੀਵਾਲ ਇੱਕ ਧਾਰਮਿਕ ਨਗਰੀ ਬਣ ਚੁੱਕਿਆ ਹੈ। ਪ੍ਰਮੁੱਖ ਧਾਰਮਿਕ ਆਗੂ ਸ਼੍ਰੀ ਨਰਿੰਦਰ ਪਰਿੰਜਾ ਜੀ ਦੀ ਅਗਵਾਈ ਹੇਠ ਅੱਜ ਵੀ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਸ਼ਹਿਰ ਦੇ ਅਨੇਕਾਂ ਘਰਾਂ ਦੇ ਵਿੱਚ ਜਾ ਕੇ ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਪੁਸ਼ਪਤ ਅਕਸ਼ ਦੇ ਕੇ ਰਾਮ ਨਾਮ ਦੇ ਨਾਲ ਜੋੜਨ ਦਾ ਪ੍ਰਯਾਸ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਹਾਜ਼ਰ ਸਨ ਔਰ ਢੋਲ ਦੇ ਡਗੇ ਦੇ ਉੱਤੇ ਤਾਂ ਸਾਰੇ ਪ੍ਰਭੂ ਭਗਤ ਬਹੁਤ ਜ਼ੋਰ ਨਾਲ ਨੱਚ ਰਹੇ ਸਨ। ਕਈ ਲੋਕਾਂ ਵੱਲੋਂ ਆਪੋ ਆਪਣੇ ਘਰਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਲੱਕੀ ਬੇਦੀ ਜੀ, ਜੋ ਕਿ ਸ਼ਹਿਰ ਧਾਰੀਵਾਲ ਦੀ ਇੱਕ ਨਾਮਵਰ ਸ਼ਖਸੀਅਤ ਹਨ, ਉਹਨਾਂ ਨੇ ਵੀ ਆਪਣੇ ਘਰ ਪਹੁੰਚਣ ਤੇ ਪ੍ਰਭੂ ਭਗਤਾਂ ਦਾ ਬਹੁਤ ਹੀ ਭਰਵਾਂ ਸਵਾਗਤ ਕੀਤਾ।
ਜੈ ਸ਼੍ਰੀ ਰਾਮ।
ਇਹਨਾਂ ਦੀ ਸ਼ਰਧਾ ਭਾਵਨਾ ਨਾਲ ਹੀ, ਇਹਨਾਂ ਦੀ ਸ਼ਰਧਾ ਭਾਵਨਾ ਨਾਲ ਹੀ ਸਾਨੂੰ ਇਹ ਦਿਨ ਵੇਖਣਾ ਨਸੀਬ ਹੋ ਰਿਹਾ 500 ਸਾਲ ਬਾਅਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਰਦੀ ਕਰੋ, ਹਾਂਜੀ। ਚਲੋ ਦੁਬਾਰਾ ਕਰ ਲਓ। ਹਾਂ, ਚਲੋ, ਚਲੋ ਕਰੋ ਜੀ ਸ਼ੁਰੂ।
ਜੈ ਸ਼੍ਰੀ ਰਾਮ। ਥੋੜਾ ਅੰਦਰ ਕਰਕੇ ਅੱਛੀ ਦੇਖ ਲਓ।
ਜੈ ਸ਼੍ਰੀ ਰਾਮ। ਹੁਣ ਇੱਕ ਜੈਕਾਰਾ ਸਾਰਿਆਂ ਨੇ ਇਕੱਠਾ ਲਾਣਾ, ਬਾਲਾ ਜੀ ਸਰਬੱਤ ਦਾ ਭਲਾ ਕਰਨ ਜਿੰਨੀ ਸੰਗਤ। ਦੀਏ ਕਿੱਥੇ ਆ, ਦੀਏ?
ਗਏ ਆ।
ਕਿੱਥੋਂ ਲੈਣ ਗਏ?
ਮੰਦਰੋਂ।
ਜੈ ਸ਼੍ਰੀ ਰਾਮ।
ਧੰਨਵਾਦ, ਧੰਨਵਾਦ, ਧੰਨਵਾਦ।
ਮੇਰੀ ਝੋਂਪੜੀ ਦੇ ਭਾਗ ਅੱਜ ਖੁੱਲ ਜਾਣਗੇ, ਰਾਮ ਆਣਗੇ। ਮੇਰੀ ਝੋਂਪੜੀ ਦੇ ਭਾਗ ਅੱਜ ਖੁੱਲ ਜਾਣਗੇ, ਰਾਮ ਆਣਗੇ। ਰਾਮ ਆਣਗੇ, ਰਾਮ ਆਣਗੇ। ਮੇਰੀ ਝੋਂਪੜੀ ਦੇ ਭਾਗ ਅੱਜ ਖੁੱਲ ਜਾਣਗੇ, ਰਾਮ ਆਣਗੇ। ਜੈ ਸ਼੍ਰੀ ਰਾਮ।
ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰਾ ਨਾਮ ਰਜਨੀ ਸ਼ਰਮਾ, ਧਾਰੀਵਾਲ 'ਚ। ਤੁਸੀਂ ਕਿਹਾ ਕਿ ਠੰਡ ਵਿੱਚ ਸਾਰੇ ਜਾ ਰਹੇ ਨੇ, ਲੇਡੀਜ਼ ਜ਼ਿਆਦਾ ਨੇ ਸੰਖਿਆ ਵਿੱਚ, ਕਿਉਂਕਿ ਅਸੀਂ ਬਹੁਤ ਦੇਰ ਤੋਂ, ਮੈਂ ਘਰ ਵੀ ਇਹੀ ਗੱਲ ਕਰਦੀ ਆਪਣੇ ਬੱਚਿਆਂ ਨਾਲ ਵੀ ਕਿ ਅਸੀਂ ਬਹੁਤ ਹੀ ਖੁਸ਼ਨਸੀਬ ਹਾਂ, ਭਾਗਿਆਸ਼ਾਲੀ ਨਹੀਂ, ਸੌਭਾਗਿਆਸ਼ਾਲੀ ਹਾਂ। ਬੱਚਿਆਂ ਨੂੰ ਵੀ ਕਹੀਦਾ ਕਿ ਤੁਸੀਂ ਜ਼ਰੂਰ ਨਾਲ ਚੱਲੋ, ਬੱਚਿਆਂ ਨੂੰ ਪਤਾ ਚੱਲੇ ਕਿ ਹਾਂ, ਸਾਡੇ ਰਾਮ ਜੀ ਆ ਰਹੇ ਨੇ, ਮੰਦਰ ਪ੍ਰਤਿਸ਼ਠਾ ਹੋ ਰਹੀ ਹੈ ਔਰ ਸਾਰੇ ਧਾਰੀਵਾਲ 'ਚ ਬਹੁਤ ਹੀ ਉਤਸ਼ਾਹ ਹੈ ਔਰ ਬੜਾ ਹੀ ਅੱਛਾ ਲੱਗਦਾ ਹੈ ਕਿ ਆਪਾਂ ਸਾਰੇ ਭੈਣ ਭਰਾ ਮਿਲ ਕੇ, ਐਸਾ ਚੱਲਦਾ ਕਿ ਸਾਡੀ ਰਾਮ ਜੀ ਦੀ ਸੈਨਾ ਹੀ ਜਾ ਰਹੀ ਹੈ। ਉਹੀ ਆਉਂਦਾ ਹੈ ਕਿ ਰਾਮ ਜੀ ਕੀ ਸੈਨਾ ਚਲੀ, ਬੜਾ ਅੱਛਾ ਲੱਗਦਾ ਹੈ। ਔਰ ਘਰ ਘਰ ਜਾ ਕੇ ਅਸੀਂ ਦੇ ਰਹੇ ਹਾਂ, ਦੀਏ ਦੇ ਰਹੇ ਹਾਂ, ਅਕਸ਼ਤ ਦੇ ਰਹੇ ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਚੱਲੇ ਕਿ ਇਹ ਦੀਪਾਵਲੀ 500 ਸਾਲ ਆ ਰਹੀ ਹੈ ਔਰ ਸਾਰੇ ਆਪਾਂ ਰਲ ਮਿਲ ਕੇ ਮਨਾਵਾਂਗੇ। ਔਰ ਜੋ ਕਿ ਬੱਸ ਸਟੈਂਡ 'ਤੇ ਬਹੁਤ ਵੱਡਾ ਹੀ ਭਵਯ ਪ੍ਰੋਗਰਾਮ ਹੋ ਰਿਹਾ ਹੈ, ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਪ੍ਰਿੰਜਾ ਭਾਈ ਸਾਹਿਬ ਜੀ ਦਾ ਸਾਥ ਦਈਏ ਔਰ ਰਾਮ ਜੀ ਦਾ ਪ੍ਰੋਗਰਾਮ ਬੜੇ ਹੀ ਧੂਮਧਾਮ ਨਾਲ ਮਨਾਈਏ, ਤਾਂ ਕਿ ਸਾਡੇ ਇੱਕ ਵਾਰੀ ਸਾਡਾ ਜਿਹੜਾ ਸਨਾਤਨ ਧਰਮ ਦਾ ਝੰਡਾ ਫਿਰ ਲਹਿਰਾਏ ਔਰ ਸਾਰਿਆਂ ਨੂੰ ਪਤਾ ਚੱਲੇ ਕਿ ਹਿੰਦੂ ਧਰਮ ਬਹੁਤ ਹੀ ਉੱਤਮ ਹੈ। ਇਸ ਕਰਕੇ ਮੈਂ ਇਹੀ ਕਹਾਂਗੀ ਕਿ ਸਾਰੇ ਰਲ ਮਿਲ ਕੇ ਸਾਰੇ ਇੱਕ ਦੂਸਰੇ ਦਾ ਸਾਥ ਦਈਏ ਔਰ ਪ੍ਰੋਗਰਾਮ ਨੂੰ ਅੱਛੀ ਤਰ੍ਹਾਂ ਮਨਾਈਏ। ਭਾਰਤ ਮਾਤਾ ਕੀ ਜੈ, ਸਨਾਤਨ ਧਰਮ ਕੀ ਜੈ, ਜੈਕਾਰਾ ਵੀਰ ਬਜਰੰਗ ਬਲੀ, ਹਰ ਹਰ ਮਹਾਦੇਵ।
पहले प्रभु प्रेमियों को मेरी जय श्री राम। मेरा नाम पूनम शर्मा है, मैं धारीवाल से हूँ। जैसा कि हम सब जानते हैं कि ये 500 साल के संघर्ष के बाद ये समय हमारे को देखने को नसीब हुआ है। हमारी पीढ़ी बहुत ही सौभाग्यशाली है जो इस अवसर को देख पा रहे हैं। माननीय प्रधानमंत्री जी और हमारे माननीय नरेंद्र प्रिंजा जी के प्रयासों के स्वरूप हम घर घर जाकर कलश, अक्षत और निमंत्रण पत्र श्री रामचंद्र जी की प्राण प्रतिष्ठा के लिए पहुंचा रहे हैं। आइए हम सब प्रभु प्रेमी इसे मिलजुल कर इस महोत्सव को संपूर्ण करें। जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਮਾਧਵੀ, ਕ੍ਰਿਸ਼ਨਾ ਗਲੀ ਨੰਬਰ 1 ਤੋਂ। ਇਹ ਜਿਹੜਾ ਅਸੀਂ ਘਰ ਘਰ ਜਾ ਰਹੇ, ਡੋਰ ਟੂ ਡੋਰ ਰਾਮ ਜੀ ਦਾ ਅਕਸ਼ਿਤ ਵੰਡ ਰਹੇ ਹਾਂ, ਇਹਦਾ ਸਾਡਾ ਮੇਨ ਪ੍ਰਯਾਸ ਹੈ ਕਿ ਅਯੋਧਿਆ ਧਾਮ ਦੇ ਮੰਦਿਰ ਟਰਸਟ ਵੱਲੋਂ ਜੋ ਉਪਲਬਧੀ ਕੀਤੀ ਗਈ ਹੈ ਕਿ ਘਰ ਘਰ ਪ੍ਰਭੂ ਰਾਮ ਜੀ ਦੀ ਖੁਸ਼ਬੂ, ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਤੇ ਪ੍ਰਭੂ ਰਾਮ ਜੀ ਨੂੰ ਦਿੱਤਾ ਜਾਏ ਟਾਈਮ। ਇਸ ਨੂੰ ਅਸੀਂ ਪੂਰੇ ਡੋਰ ਟੂ ਡੋਰ ਦੇ ਰਹੇ ਹਾਂ ਤਾਂ ਕਿ ਕੋਈ ਵੀ ਇਸ ਖੁਸ਼ੀ ਦੇ ਟਾਈਮ ਤੋਂ ਵੰਚਿਤ ਨਾ ਰਹਿ ਸਕੇ। ਹਰ ਇੱਕ ਨੂੰ ਇਹ ਖੁਸ਼ੀ ਮਿਲੇ, ਜਿਹੜੀ ਖੁਸ਼ੀ ਕਿ ਅਯੋਧਿਆ ਤੋਂ ਸਟਾਰਟ ਹੋਈ ਹੈ। ਸਾਡੇ ਤੋਂ ਆਉਣ ਵਾਲੀਆਂ ਪਹਿਲਾਂ ਕਈ ਪੀੜ੍ਹੀਆਂ ਨੇ ਇਸ ਖੁਸ਼ੀ ਨੂੰ ਨਹੀਂ ਮਹਿਸੂਸ ਕੀਤਾ ਤੇ ਕਈ ਪੀੜ੍ਹੀਆਂ ਨਹੀਂ ਮਹਿਸੂਸ ਕਰਨਗੀਆਂ, ਪਰ ਅਸੀਂ ਇਹਨੂੰ ਦੇਖਿਆ ਹੈ, ਮਹਿਸੂਸ ਕੀਤਾ ਹੈ ਤੇ ਅਸੀਂ ਬਹੁਤ ਹੀ ਲੱਕੀ ਬੰਦੇ ਹਾਂ, ਕਿਉਂਕਿ ਇਹ ਕੋਈ ਦੇਵਤਿਆਂ ਤੋਂ ਘੱਟ ਟਾਈਮ ਨਹੀਂ ਹੈਗਾ। ਜਦੋਂ ਰਾਮ ਪ੍ਰਭੂ ਜੀ ਆਏ ਤੇ ਆਪਣੇ ਨਾਲ ਕਈ ਦੇਵਤੇ ਲੈ ਕੇ ਆਏ, ਤੇ ਇਸ ਟਾਈਮ ਜਿੰਨੀਆਂ ਵੀ ਬੰਦੇ ਜਿਹੜੇ ਵੀ ਇਸ ਕੰਮ 'ਚ ਰੁੱਝ ਰਹੇ ਹੈ, ਉਹ ਸਾਰੇ ਦੇਵਤੇ ਬਣੇ ਹੋਏ ਹੈ, ਕਿਉਂਕਿ ਭਗਵਾਨ ਦਾ ਕੰਮ ਹੈ ਇਹ, ਕੋਈ ਕਿਸੇ ਇਨਸਾਨ ਦਾ ਕੰਮ ਨਹੀਂ ਹੋ ਰਿਹਾ। ਤੇ ਭਗਵਾਨ ਦੇ ਕੰਮ ਵਿੱਚ ਜੋ ਵੀ ਚੁਣਿਆ ਜਾਂਦਾ ਵੈ, ਉਹ ਭਗਵਾਨ ਰੂਪ ਬਣ ਜਾਂਦਾ ਹੈ। ਇਸ ਲਈ ਆਪਣਾ ਤਨ, ਮਨ, ਧਨ ਸਭ ਕੁਝ ਪੂਰਨ ਸਮਰਪਿਤ ਕਰਕੇ ਪ੍ਰਭੂ ਰਾਮ ਜੀ ਜੋ ਕਿ ਅਯੋਧਿਆ 'ਚ ਬੈਠ ਰਹੇ ਹੈ, ਉਹਨੂੰ ਆਪਣੇ ਮਨ 'ਚ ਬਿਠਾਓ ਤੇ ਪਰਮਾਨੈਂਟ ਜਿਹੜਾ ਵੈ ਆਪਣੇ ਦਿਲ ਵਿੱਚ ਬਿਠਾਓ, ਤਾਂ ਕਿ ਕੋਈ ਵੀ ਜਿਹੜਾ ਵੈ ਰਾਮ ਜੀ ਦੇ ਆਸ਼ੀਰਵਾਦ ਤੋਂ ਰਹਿ ਨਾ ਜਾਏ। ਬਾਕੀ ਘਰ ਤੋਂ ਘਰ ਜਾ ਕੇ ਦੇਣ ਦਾ ਇਹ ਮਕਸਦ ਹੈ ਕਿ ਤਾਂ ਕਿ ਜਿਹੜਾ ਵੀ ਕੋਈ ਇਹ ਸੰਦੇਸ਼ਾ ਅਯੋਧਿਆ ਤੋਂ ਆਇਆ ਵੈ, ਉਹ ਸਾਰਿਆਂ ਤੱਕ ਪਹੁੰਚ ਸਕੇ। ਕਿਸੇ ਨੂੰ ਇਹ ਨਾ ਹੋਏ ਕਿ ਪਤਾ ਨਾ ਲੱਗੇ ਕਿ ਰਾਮ ਜੀ ਦਾ ਕੀ ਸੰਦੇਸ਼ ਹੈ। ਹਰ ਕੋਈ ਆਪਣੇ ਘਰ ਵਿੱਚ ਇਹ ਸੰਦੇਸ਼ ਨੂੰ ਪਾਏ ਤੇ ਅਸੀਂ ਸਾਰਿਆਂ ਨੂੰ ਜਾਗਰਿਤ ਕਰ ਸਕੀਏ ਕਿ ਪ੍ਰਭੂ ਰਾਮ ਜੀ ਆ ਰਹੇ ਹੈ, ਤੁਸੀਂ ਉਹਨਾਂ ਦਾ ਆਸ਼ੀਰਵਾਦ ਕਿੱਦਾਂ ਲੈਣਾ ਵੈ ਤੇ ਕਿੱਦਾਂ ਇਸ ਸੰਮੇਲਨ ਵਿੱਚ ਸਨਮਾਨਿਤ ਹੋ ਕੇ ਆਪਣਾ 101% ਦੇਣਾ ਵੈ। ਇਹੀ ਸਾਡਾ ਮੇਨ ਮਕਸਦ ਹੈ ਕਿ ਹਰ ਇੱਕ ਨੂੰ ਇਸ ਵਾਸਤੇ ਜਾਗਰੂਕ ਕਰ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।